ਪ੍ਰਭ ਲੋਗਨ ਕਹੈ ਆਵਤ ਲਾਜਾ। ਪ੍ਰਭ
ਲੋਗਨ ਕਹੈ ਆਵਤ ਲਾਜਾ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ
ਪਰ ਸਿਰ
ਨਾ ਦੀਆ।
ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਅੱਜ ਸਾਰੇ ਸੰਸਾਰ ਦੇ ਵਿੱਚ ਜਿਹੜਾ ਲੋਕਤੰਤਰ ਦਾ ਢੰਡੋਰਾ ਪਿੱਟਿਆ ਜਾ ਰਿਹਾ, ਮਨੁੱਖ ਦੀ ਮਾਨਸਿਕਤਾ ਨੂੰ ਆਜ਼ਾਦ ਕਰਨ ਵਾਸਤੇ ਸਾਰੇ ਕਾਨੂੰਨ ਬਣੇ ਆ। ਤੇ ਜਿਹਦਾ ਢਾਂਚਾ ਲੋਕਤੰਤਰ ਦੇ ਵਿੱਚ ਸ਼ਾਮਲ ਹੋ ਜਾਂਦਾ ਏ, ਉਸ ਮੁਲਕ ਨੂੰ ਸਾਰੇ ਸੰਸਾਰ ਦੀ ਰਾਜਨੀਤਿਕ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਵੀ ਇਹ ਮੁਲਕ ਠੀਕ ਆ, ਲੋਕਤੰਤਰੀ ਰਾਜ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਪੰਡਤ ਜਨੇਊ ਪਾਉਣ ਲੱਗਦਾ ਏ। ਜਿਸ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਪੰਡਤ ਜਨੇਊ ਪਾਉਣ ਲੱਗਦਾ ਏ ਨਾ, ਮਹਾਰਾਜ ਉਸ ਵਕਤ ਪੰਡਤ ਦਾ ਹੱਥ ਫੜ ਲੈਂਦੇ ਨੇ, ਕਹਿੰਦੇ ਮੈਂ ਜਨੇਊ ਨਹੀਂ ਪਾਉਣਾ। ਕਮਾਲ ਦੀ ਗੱਲ ਹੈ ਵੀ ਇਹ ਜਨੇਊ ਪਾਉਣ ਤੋਂ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹੀਨਾ 2 ਮਹੀਨੇ ਜਦੋਂ ਵੀ ਇਹ ਪ੍ਰੋਗਰਾਮ ਬਣਿਆ ਹੋਵੇਗਾ, ਉਦੋਂ ਵਿਰੋਧ ਕਰ ਸਕਦੇ ਵੀ ਮੈਂ ਜਨੇਊ ਨਹੀਂ ਜੇ ਪਾਉਣਾ, ਪੰਡਤ ਨਾ ਬੁਲਾਇਓ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਚੁੱਪ ਕੀਤੇ ਰਹੇ, ਕੋਈ ਵਿਰੋਧ ਨਹੀਂ ਕੀਤਾ। ਜਦੋਂ ਪੰਡਤ ਘਰ ਆ ਗਿਆ, ਰਿਸ਼ਤੇਦਾਰ ਸਾਰੇ ਸੱਜਣ ਮਿੱਤਰ ਇਕੱਠੇ ਹੋਏ, ਜਿਵੇਂ ਅਸੀਂ ਆਪਣੇ ਬੱਚੇ ਨੂੰ ਦਸਤਾਰ ਬਣਾਉਣੀ ਹੋਵੇ, ਸਜਾਉਣੀ ਹੋਵੇ ਤੇ ਰਿਸ਼ਤੇਦਾਰ ਇਕੱਤਰ ਕਰਦੇ।
ਸਾਰੇ ਰਿਸ਼ਤੇਦਾਰ ਸਾਕ ਸਨੇਹੀ ਇਕੱਠੇ ਹੋਏ ਆ। ਜਦੋਂ ਪੰਡਤ ਜਨੇਊ ਪਾਉਣ ਲੱਗਾ ਤੇ ਮਹਾਰਾਜ ਨੇ ਉਹਦਾ ਗੁੱਟ ਫੜ ਲਿਆ, ਕਹਿੰਦੇ ਨਹੀਂ ਭਾਈ, ਜਨੇਊ ਪਾਉਣਾ ਕਾਹਦੇ ਵਾਸਤੇ? ਉਹ ਕਹਿੰਦਾ ਵੀ ਦਰਗਾਹ ਦੇ ਵਿੱਚ ਪਾਰ ਉਤਾਰਾ ਕਰਨ ਵਾਸਤੇ ਜਨੇਊ ਜਿਹੜਾ ਜ਼ਰੂਰੀ। ਮਹਾਰਾਜ ਕਹਿੰਦੇ ਪਹਿਲੀ ਗੱਲ ਆ ਵੀ ਜਨੇਊ ਜਿਹੜਾ ਤੇਰਾ ਇਹ ਤੇ ਸ਼ਮਸ਼ਾਨ ਘਾਟ ਦੇ ਵਿੱਚ ਸੜ ਜਾਂਦਾ ਏ, ਤੂੰ ਕਹਿੰਦਾ ਅੱਗੇ ਜਾਣਾ। ਤੇ ਗੱਲ ਦੂਸਰੀ ਆ ਵੀ ਇਹ ਜਨੇਊ ਜਿਹੜਾ ਔਰਤ ਕਿਉਂ ਨਹੀਂ ਪਹਿਨਦੀ? ਮੇਰੀ ਭੈਣ ਨੂੰ ਪਹਿਨਾਓ ਪਹਿਲਾਂ, ਉਹ ਤੇ ਨਰਕਾਂ ਨੂੰ ਚੱਲ ਜਾਏਗੀ ਜੇ ਉਹਨੂੰ ਨਹੀਂ ਪਾਇਆ। ਫਿਰ ਮਹਾਰਾਜ ਨੇ ਉੱਥੇ ਪੰਡਤ ਨੂੰ ਦੱਸਿਆ ਵੀ ਇਹ ਜਨੇਊ ਵਾਲਾ ਪਖੰਡ ਮੈਂ ਸਵੀਕਾਰ ਨਹੀਂ ਕਰਾਂਗਾ। ਇਹ ਦੁਨੀਆ ਦੇ ਉੱਤੇ ਹਿੰਦੁਸਤਾਨ ਦੇ ਵਿੱਚ ਕਿੰਨੀ ਵੱਡੀ ਕ੍ਰਾਂਤੀ ਦਾ ਦਿਨ ਸੀ ਉਦੋਂ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਘਰ। ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ, ਜਤ ਦੀ ਗੰਢੀ ਹੋਵੇ, ਸੱਤ ਦਾ ਵੱਟ ਦਿੱਤਾ ਹੋਵੇ। ਜੇ ਤੇਰੇ ਕੋਲ ਸ਼ੁਭ ਗੁਣਾਂ ਦਾ ਜਨੇਊ ਹੈਗਾ ਤੇ ਮੇਰੇ ਪਾ ਦੇ, ਕਿਉਂਕਿ ਸ਼ੁਭ ਅਮਲ, ਉਹ ਕਹਿੰਦੇ ਉੱਥੇ ਅਮਲਾਂ ਦਾ ਹੋਣਾ ਹੀ ਨਿਬੇੜਾ ਤੇ ਜਾਤ ਕਿਸੇ ਪੁੱਛਣੀ। ਅੱਗੇ ਤੇ ਅਮਲ ਜਾਣੇ ਆ ਭਾਈ, ਤੇਰਾ ਜਨੇਊ ਨਹੀਂ ਜਾਣਾ। ਇਸ ਵਿਚਾਰਧਾਰਾ ਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੌਵੇਂ ਵਾਰਸ ਗੱਦੀ ਦੇ ਉਹ ਜਨੇਊ ਅਤੇ ਤਿਲਕ ਦੀ ਰਾਖੀ ਵਾਸਤੇ ਜਾ ਰਹੇ। ਧੰਨ ਗੁਰੂ ਨਾਨਕ ਪਾਤਸ਼ਾਹ ਜਨੇਊ ਦਾ ਖੰਡਨ ਕਰਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਤਿਲਕ ਅਤੇ ਜਨੇਊ ਨੂੰ ਬਚਾਉਣ ਵਾਸਤੇ ਸੀਸ ਦਿੰਦੇ। ਦਰਅਸਲ ਇੱਥੇ ਜਨੇਊ ਜਾਂ ਤਿਲਕ ਨਹੀਂ ਬਚਾਇਆ, ਇੱਥੇ ਉਹਨਾਂ ਦੀ ਮਾਨਸਿਕ ਆਜ਼ਾਦੀ ਦਾ ਸਵਾਲ ਸੀ। ਅੱਜ ਕੈਨੇਡਾ ਕਹਿੰਦਾ ਵੀ ਇੱਥੇ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਸਿੱਖ ਹੈ, ਈਸਾਈਆਂ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਖੁੱਲ੍ਹਾ ਅਧਿਕਾਰ ਹੈ, ਜਿੰਨਾ ਮਰਜ਼ੀ ਕਰ। ਸਿੰਗਾਪੁਰ ਦੇ ਵਿੱਚ ਲਾਅ ਹੈਗਾ, ਉਹ ਕਹਿੰਦੇ ਤੁਸੀਂ ਆਪਣੇ ਧਰਮ ਦਾ ਜਿੰਨਾ ਪ੍ਰਚਾਰ ਮਰਜ਼ੀ ਕਰੋ, ਪਰ ਦੂਸਰੇ ਦੇ ਧਰਮ ਦੀ ਨਿਖੇਧੀ ਨਹੀਂ ਕਰ ਸਕਦੇ। ਇਹ ਉੱਥੋਂ ਦਾ ਲਾਅ ਜੇ। ਉਹ ਕਹਿੰਦੇ ਆਪਣੇ ਧਰਮ ਦਾ ਤੁਸੀਂ ਜਿੰਨਾ ਮਰਜ਼ੀ ਪ੍ਰਚਾਰ ਕਰੋ, ਖੂਬ ਕਰੋ, ਪਰ ਕਿਸੇ ਦੇ ਧਰਮ ਦੀ ਆਲੋਚਨਾ ਆਪਣੇ ਧਰਮ ਸਥਾਨ ਤੇ ਤੁਸੀਂ ਕਰੋਗੇ, ਉਹ ਅਸੀਂ ਇੱਥੇ ਬਰਦਾਸ਼ਤ ਨਹੀਂ ਕਰਨੀ। ਜਿਹੜਾ ਵੀ ਕਰੇਗਾ ਉਹ ਸਰਕਾਰ ਦਾ ਅਪਰਾਧੀ ਹੋਏਗਾ। ਇਹ ਮਾਨਸਿਕ ਆਜ਼ਾਦੀ ਹੈ। ਇੱਥੇ ਸਵਾਲ ਸੀ ਮਾਨਸਿਕ ਆਜ਼ਾਦੀ ਦਾ। ਇੱਥੇ ਜਨੇਊ ਅਹਿਮੀਅਤ ਨਹੀਂ ਰੱਖਦਾ। ਇੱਥੇ ਇਹ ਹੈ ਵੀ ਜਿਹੜਾ ਹਿੰਦੂ ਜਨੇਊ ਪਾ ਕੇ ਜੀਣਾ ਚਾਹੁੰਦਾ, ਤਿਲਕ ਲਾ ਕੇ, ਉਹਦੀ ਆਜ਼ਾਦੀ ਹੈਗੀ। ਹਰ ਇੱਕ ਮਨੁੱਖ ਨੂੰ ਆਪਣੀ ਆਜ਼ਾਦੀ, ਜਿਹੜਾ ਮਰਜ਼ੀ ਧਰਮ ਗ੍ਰਹਿਣ ਕਰ।
ਕਮਾਲ ਦੀ ਗੱਲ ਹੈਗੀ ਵੀ ਜਦੋਂ ਕਿਸੇ ਧਰਮ ਦਾ ਬੰਦਾ ਸਾਡਾ ਸਿੱਖ ਬਣਦਾ ਤੇ ਅਸੀਂ ਬੜੇ ਖੁਸ਼ ਹੁੰਦੇ। ਜਦੋਂ ਕੋਈ ਸਾਡੇ ਧਰਮ ਦੇ ਵਿੱਚੋਂ ਕੋਈ ਬੰਦਾ ਈਸਾਈ ਬਣ ਜੇ ਤੇ ਸਾਨੂੰ ਬੜਾ ਦੁੱਖ ਹੁੰਦਾ। ਕੋਈ ਮੁਸਲਮਾਨ ਬਣ ਜੇ, ਹਿੰਦੂ ਬਣ ਜੇ, ਅਸੀਂ ਇਹ ਤਾਂ ਚਾਹੁੰਦੇ ਕੋਈ ਗੈਰ ਸਿੱਖ ਸਾਡੇ ਵਿੱਚ ਆ ਜਾਵੇ, ਇਹ ਨਹੀਂ ਚਾਹੁੰਦੇ ਕੋਈ ਸਿੱਖ ਉਧਰ ਚੱਲ ਜਾਏ, ਇਹ ਬਰਦਾਸ਼ਤ ਨਹੀਂ ਕਰਦੇ। ਅੱਜ ਗੁਰਦਾਸਪੁਰ ਅੰਮ੍ਰਿਤਸਰ ਦੇ ਵਿੱਚ ਬਹੁਤ ਗਰੀਬ ਪਰਿਵਾਰ ਹੈਗੇ ਜਿਹੜੇ ਈਸਾਈ ਬਣਦੇ ਜਾ ਰਹੇ। ਸਾਨੂੰ ਬੜੀ ਤਕਲੀਫ ਹੁੰਦੀ ਹੈ ਵੀ ਈਸਾਈ ਬਣਦੇ ਜਾ ਰਹੇ, ਪਰ ਅਸੀਂ ਇਹ ਨਹੀਂ ਦੇਖ ਰਹੇ ਵੀ ਈਸਾਈ ਬਣਨ ਦਾ ਕਾਰਨ ਕੀ ਹੈਗਾ। ਅਸੀਂ ਤੇ ਉਹਨਾਂ ਨੂੰ ਗੁਰਦੁਆਰਿਆਂ ਦੇ ਵਿੱਚ ਠੁੱਡੇ ਮਾਰ ਕੇ ਭਜਾ ਦਿੱਤਾ। ਅਸੀਂ ਦੇਖਿਆ ਕਿਸੇ ਦੀ ਮਾਨਸਿਕ ਆਜ਼ਾਦੀ ਕੀ ਹੈਗੀ ਹੈ? ਅਸੀਂ ਤੇ ਜਾਤਾਂ ਪਾਤਾਂ ਨਾਲ ਭੰਡ ਕੇ ਤੇ ਉਹਨੂੰ ਭਜਾ ਦਿੱਤਾ। ਤੇ ਜਦੋਂ ਭਜਾਵਾਂਗੇ ਤੇ ਅਗਲਾ ਈਸਾਈ ਬਣੇਗਾ। ਅਗਲਿਆਂ ਨੇ ਕਲਾਵਾ ਖੋਲ੍ਹਿਆ ਹੈ, ਕਹਿੰਦੇ ਆ ਜਾਓ, ਜਿਹੜਾ ਮਰਜ਼ੀ ਆ ਜਾਓ, ਅਸੀਂ ਤੁਹਾਨੂੰ ਗਲੇ ਲਾਉਂਦੇ। ਇੱਕ ਪਾਸੇ ਕਿਸੇ ਨੂੰ ਦਰਕਾਰ ਪੈਂਦੀ ਹੋਵੇ, ਇੱਕ ਪਾਸੇ ਕੋਈ ਕਲਾਵੇ ਖੋਲ੍ਹ ਕੇ ਕਹੇ ਆ ਜਾਓ, ਉਹ ਬੰਦਾ ਉੱਧਰ ਜਾਏਗਾ ਕਿ ਸਾਡੇ ਵੱਲ ਜਾਏਗਾ? ਜਿਹੜਾ ਗੁਰੂ ਨਾਨਕ ਦਾ ਮਿਸ਼ਨ ਸੀਗਾ, ਉਹ ਈਸਾਈਆਂ ਨੇ ਉਹਦੇ ਤੇ ਅਮਲ ਕਰਨਾ ਚਾਲੂ ਕਰ ਦਿੱਤਾ। ਤੁਸੀਂ ਬਿਆਸ ਜਾ ਕੇ ਦੇਖਿਓ, ਜਦੋਂ ਟ੍ਰੇਨ ਦੇ ਵਿੱਚ ਜਾਓਗੇ, ਉਹ ਬਿਆਸ ਦੇ ਬਾਹਰ ਚੱਲ ਕੇ ਟ੍ਰੇਨ ਰੋਕਦੀ ਆ ਤੇ ਰਾਧਾ ਸੁਆਮੀ ਉੱਥੇ ਰੇਹੜੀਆਂ ਲੈ ਕੇ ਅੱਗੇ ਆ ਜਾਂਦੇ, ਆ ਜਾਓ ਭਾਈ ਜਿਹਨੇ ਡੇਰੇ ਜਾਣਾ, ਸਮਾਨ ਚੁੱਕ ਚੁੱਕ ਰੇਹੜੀਆਂ ਤੇ ਰੱਖਦੇ, ਗੱਡੀਆਂ 'ਚ ਚੜਾਉਂਦੇ ਆ, welcome ਕਰਦੇ ਆ ਜਿਹੜਾ ਉੱਥੇ ਜਾਂਦਾ। ਸਾਡੇ ਗੁਰੂ ਘਰਾਂ ਚੱਲ ਜਾਓ ਨਾ, ਉੱਥੇ ਤੁਸੀਂ ਚੱਲ ਜਾਓ, ਸਿੱਖ ਹੀ ਚੱਲ ਜਾਣ, ਉੱਥੇ ਸਰਾਵਾਂ ਨਹੀਂ ਮਿਲਦੀਆਂ, ਕਹਿੰਦੇ ਕਮਰੇ ਹੈ ਨਹੀਂ, ਭੱਜ ਜਾਓ। ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀ ਉਹਨਾਂ ਲੋਕਾਂ ਦੀ ਤੇ ਮੱਤ ਭ੍ਰਿਸ਼ਟ ਹੋ ਗਈ। ਅਸੀਂ ਕਿਸੇ ਦੀ ਮਾਨਸਿਕ ਆਜ਼ਾਦੀ ਨੂੰ ਸਮਝਦੇ ਹੀ ਨਹੀਂ ਹੈ ਕੀ ਹੈਗੀ। ਜਿੱਥੇ 250 300 ਸਾਲ ਲਾ ਕੇ ਸਿੱਖਾਂ ਨੇ, ਗੁਰੂ ਸਾਹਿਬਾਨਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਉਹ ਗਲਤਾਨ ਜੀਵਨ ਦੇ ਵਿੱਚੋਂ ਕੱਢਿਆ, ਅਸੀਂ ਉੱਥੇ ਹੀ ਖੜੇ ਹੈਗੇ। ਤੁਸੀਂ ਕਹਿੰਦੇ ਨਾ ਪੰਜਾਬ ਰੁੜ ਗਿਆ, ਸਾਨੂੰ ਤੇ ਲੱਗਦਾ ਸਾਰਾ ਵਰਲਡ ਰੁੜ ਗਿਆ। ਤੁਹਾਡੇ ਇੱਥੇ ਜ਼ਾਤ ਪਾਤ ਹੈ ਨਹੀਂ ਹੈ ਕਿਤੇ? ਅਸੀਂ ਸਾਰੀ ਦੁਨੀਆ ਘੁੰਮ ਲਈ ਹੈ, ਮੈਂ ਬਾਹਰ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਦੇਖਿਆ ਵੀ ਇੱਥੇ 90% ਗਲਬਾ ਜ਼ਾਤ ਪਾਤ ਦਾ ਗੁਰਦੁਆਰਿਆਂ ਦੇ ਵਿੱਚ ਅੱਜ ਤੱਕ ਹੈਗਾ ਏ। ਤੁਹਾਡੀ ਤੀਸਰੀ ਚੌਥੀ ਜਨਰੇਸ਼ਨ ਜਾ ਕੇ ਛੱਡ ਗਈ ਹੈ ਤੇ ਛੱਡ ਗਈ ਹੈ, ਉਹ ਵੀ ਇਹਨਾਂ ਮੁਲਕਾਂ ਦੀ ਮਿਹਰਬਾਨੀ ਹੈਗੀ। ਸਾਡੇ ਉੱਤੇ ਅੱਜ ਵੀ ਪੰਡਤ ਦਾ ਹੀ ਰਾਜ ਹੈਗਾ। ਗੱਲ ਹੈਗੀ ਮਾਨਸਿਕ ਆਜ਼ਾਦੀ ਦੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਵੀ ਪੰਡਤ ਕਿਸੇ ਤਰੀਕੇ ਨਾਲ ਜੀਵੇ, ਉਹਦੀ ਆਪਣੀ ਮਰਜ਼ੀ ਭਾਈ, ਤੁਸੀਂ ਕਿਉਂ ਰੋਕੋ ਉਹਨੂੰ?
ਇਸੇ ਤਰ੍ਹਾਂ ਜੇਕਰ ਅੱਜ ਹਿੰਦੁਸਤਾਨ ਦੇ ਵਿੱਚ ਹਿੰਦੂ ਸਰਕਾਰ ਮੁਸਲਮਾਨ ਦੇ ਉੱਤੇ ਜ਼ੁਲਮ ਕਰਦੀ ਤੇ ਸਿੱਖ ਅੱਜ ਕਲਪਦਾ ਹੈਗਾ ਵੀ ਮੁਸਲਮਾਨਾਂ ਤੇ ਜ਼ੁਲਮ ਕਿਉਂ ਕਰਦੀ, ਕਿਉਂਕਿ ਕਿਸੇ ਦੀ ਮਾਨਸਿਕ ਆਜ਼ਾਦੀ ਜਿਹੜੀ ਹੈ ਉਹਦੀ ਬਰਕਰਾਰੀ ਵਾਸਤੇ ਸਿੱਖ ਵਿਆਕੁਲ ਹੁੰਦਾ ਏ, ਗੁਰੂ ਵਿਆਕੁਲ ਹੁੰਦਾ ਏ, ਗੁਰੂ ਦਾ ਸਿੱਖ ਵਿਆਕੁਲ ਹੁੰਦਾ ਏ। ਗੁਰੂ ਤੇਗ ਬਹਾਦਰ ਮਹਾਰਾਜ ਜਿਸ ਜਨੇਊ ਅਤੇ ਤਿਲਕ ਦਾ ਖੰਡਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਰਦੇ ਨੇ, ਕਹਿੰਦੇ ਇਹ ਪਖੰਡ ਹੈ। ਮਹਾਰਾਜ ਕਹਿੰਦੇ ਭਾਈ ਇਹਨਾਂ ਦੇ ਜੀਵਨ ਦੀ ਸ਼ੈਲੀ ਹੈਗੀ ਆ, ਜੇ ਐਵੇਂ ਜੀਣਾ ਚਾਹੁੰਦੇ ਆ ਤੇ ਤੁਹਾਨੂੰ ਕੋਈ ਅਧਿਕਾਰ ਨਹੀਂ। ਔਰੰਗਜ਼ੇਬ ਨੂੰ ਕਹਿੰਦੇ ਵੀ ਤੁਸੀਂ ਇਹਨਾਂ ਦਾ ਧਰਮ ਤਬਦੀਲ ਕਰੋ। ਹਰ ਇੱਕ ਮਨੁੱਖ ਨੂੰ ਇਸ ਦੁਨੀਆ ਦੇ ਉੱਤੇ ਜੀਣ ਦਾ ਅਧਿਕਾਰ ਹੈ, ਆਪਣੀ ਮਰਜ਼ੀ ਨਾਲ ਜੀਣ ਦਾ ਅਧਿਕਾਰ ਹੈ। ਆਹ ਮਸਲਾ ਆ ਸਾਰਾ, ਇਹ ਜਿਹੜਾ ਵੱਡਾ ਸਾਕਾ ਇਸੇ ਵਾਸਤੇ ਇਹਨੂੰ ਕਿਹਾ ਜਾਂਦਾ। ਆਪਣੇ ਧਰਮ ਵਾਸਤੇ ਤੇ ਕੋਈ ਲੜਦਾ ਏ, ਉਹ ਕਿਸੇ ਦੀ ਜੀਵਨ ਸ਼ੈਲੀ ਦਾ ਖੰਡਨ ਕਰਨ ਦੇ ਬਾਵਜੂਦ ਵੀ ਜਿਹੜੀ ਜੁਗਤ ਦੇ ਨਾਲ ਗੁਰੂ ਸਹਿਮਤ ਹੀ ਨਹੀਂ ਹੈ, ਜਨੇਊ ਪਾਉਣ ਦੇ ਨਾਲ, ਤਿਲਕ ਲਾਉਣ ਦੇ ਨਾਲ ਗੁਰੂ ਸਹਿਮਤ ਨਹੀਂ ਹੈ, ਪਰ ਉਹਦੇ ਬਦਲੇ ਆਪਣਾ ਸੀਸ ਦੇ ਰਿਹਾ। ਇਹ ਵੱਡਾ ਸਾਕਾ ਹੀ ਇਸੇ ਵਾਸਤੇ ਦੁਨੀਆ ਦੇ ਉੱਤੇ ਹੋਇਆ। ਇਹ ਕਿਸੇ ਆਪਣੇ ਪਰਿਵਾਰ ਵਾਸਤੇ ਸੀਸ ਨਹੀਂ ਦਿੱਤਾ, ਇਹ ਕਿਸੇ ਲਈ ਬਲੀਦਾਨ ਦਿੱਤਾ ਹੈ, ਕਿਸੇ ਦੀ ਮਾਨਸਿਕ ਆਜ਼ਾਦੀ। ਇਸੇ ਵਾਸਤੇ ਕਹਿੰਦੇ ਕੀਨੋ ਵੱਡੋ ਕਲੂ ਮੈਂ ਸਾਕਾ। ਇੱਥੇ ਸਪਸ਼ਟ ਕੀਤਾ ਤਿਲਕ ਜੰਜੂ ਰਾਖਾ ਪ੍ਰਭ ਤਾਂ। ਵੱਖਰੀ ਗੱਲ ਹਿੰਦੁਸਤਾਨ ਤੇ ਹਿੰਦੂ ਅੱਜ ਮੁਨਕਰ ਹੋ ਗਏ, ਅਕਿਰਤ ਘਣ ਹੋ ਗਏ, ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੁਰਬਾਨੀ ਤੇ ਉਹਨਾਂ ਦੀ ਮਾਨਸਿਕ ਆਜ਼ਾਦੀ ਵਾਸਤੇ ਦਿੱਤੀ ਹੈ। ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ
ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ ਨ ਦੀਆ।
ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ ਨ ਦੀਆ। ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ
ਪਰ ਸਿਰ ਨ ਦੀਆ,
ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ।
ਨ ਦੀਆ। ਇੱਕ ਵਾਰ ਸਾਰੇ ਇੱਕ ਸ਼ਬਦ ਮੇਰੇ ਨਾਲ ਜਪਿਓ। ਕਰ ਕਿਰਪਾ ਆਪਣੀ ਭਗਤੀ ਲਾਏ, ਜਨ ਨਾਨਕ ਪ੍ਰਭ ਸਦਾ ਧਿਆਏ। ਆਓ ਕੋਸ਼ਿਸ਼ ਕਰਿਓ ਸਾਰੇ ਨਾਲ ਜਪਣ ਦੀ। ਬਾਬਾ ਜੀ ਨੇ ਸਾਡੀ ਭਾਸ਼ਾ ਦੇ ਵਿੱਚ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਕੁਝ ਬੋਲੀਆਂ ਨੂੰ ਪ੍ਰਧਾਨਤਾ ਦਿੱਤੀ ਗਈ ਸੰਸਕ੍ਰਿਤ, ਤੇ ਜਿਹੜੇ ਹੁਕਮਰਾਨ ਸੀ ਉਹ ਕਹਿੰਦੇ ਫਾਰਸੀ ਸਭ ਤੋਂ ਸ੍ਰੇਸ਼ਟ ਹੈਗੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਸਾਰੇ ਕਹਿੰਦੇ ਸੰਸਕ੍ਰਿਤ, ਪੰਡਤ ਕਹਿੰਦੇ ਵੀ ਸੰਸਕ੍ਰਿਤ ਲੈਂਗੁਏਜ ਜਿਹੜੀ ਇਹ ਰੱਬ ਦੇ ਨਾਲ ਰਾਬਤਾ ਪਾਉਣ ਵਾਲੀ ਇਹੀ ਭਾਸ਼ਾ ਹੈ। ਉਹ ਮਹਾਰਾਜ ਜੀ ਨੇ ਕਿਹਾ ਨਹੀਂ ਭਾਈ, ਇੱਥੇ ਭਾਸ਼ਾ ਜਿਹੜੀ ਹੈ ਤੇ ਪ੍ਰੇਮ ਦੀ ਭਾਸ਼ਾ ਨਾਲ ਰਾਬਤਾ ਪਾਇਆ ਜਾ ਸਕਦਾ, ਬੋਲੀ ਜਿਹੜੀ ਮਰਜ਼ੀ ਹੋਵੇ। ਸਤਿਗੁਰੂ ਜੀ ਰਾਜਸਥਾਨ ਦੇ ਵਿੱਚ ਗਏ ਤੇ ਉਹਨਾਂ ਦੀ ਬੋਲੀ ਬੋਲੀ ਹਰਿਆਣੇ ਦੇ ਵਿੱਚ ਗਏ, ਉਹਦੇ ਵਿੱਚ ਇਲਹਾਮ ਜਿਹੜਾ ਕੀਤਾ ਏ ਉਹ ਕਿਤੇ ਉੜੀਸਾ, ਮਦਰਾਸ, ਮਹਾਰਾਸ਼ਟਰ, ਅਸਾਮ, ਜਿੱਥੇ ਜਿੱਥੇ ਗਏ ਉਹਨਾਂ ਦੀ ਬੋਲੀ ਦੇ ਵਿੱਚ ਉਹਨਾਂ ਨੂੰ ਬੜੇ ਸਰਲ ਤਰੀਕੇ ਨਾਲ ਸਮਝਾਇਆ। ਉਹ ਕਹਿੰਦੇ ਬੋਲੀ ਨਾ ਕੋਈ ਨੀਵੀਂ ਹੁੰਦੀ ਨਾ ਕੋਈ ਉੱਚੀ ਹੁੰਦੀ, ਰੱਬ ਦੇ ਨਾਲ ਰਾਬਤਾ ਪਾਉਣ ਵਾਸਤੇ ਪ੍ਰੇਮ ਦੀ ਲੈਂਗੁਏਜ ਸਭ ਤੋਂ ਜਿਹੜੀ ਸ੍ਰੇਸ਼ਟ ਹੁੰਦੀ ਹੈ, ਪ੍ਰੇਮ ਸਭ ਤੋਂ ਜ਼ਿਆਦਾ ਮਹੱਤਵ ਰੱਖਦਾ ਹੈ। ਆਓ ਪ੍ਰੇਮ ਦੇ ਨਾਲ ਸਾਰੇ ਗਾਈਏ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਣੀ, ਕਰ ਕਿਰਪਾ ਆਪਣੀ ਭਗਤੀ ਲਾਏ, ਜਨ ਨਾਨਕ ਪ੍ਰਭ ਸਦਾ ਧਿਆਏ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ,
ਆਪਣੀ ਭਗਤੀ ਲਾਏ।
ਕਰ ਕਿਰਪਾ, ਕਰ ਕਿਰਪਾ,
ਕਰ ਕਿਰਪਾ,
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਭਗਤੀ ਲਾਏ।
ਆਪਣੀ ਕੀਤਾ ਲੋੜ
ਸੋ ਪ੍ਰਭ ਹੋਏ।
ਕੀਤਾ ਲੋੜ ਹੈ ਸੋ ਪ੍ਰਭ ਹੋਏ।
ਤੁਝ ਬਿਨ ਦੂਜਾ ਨਾਹੀ ਕੋਏ, ਤੁਝ ਬਿਨ ਦੂਜਾ ਨਾਹੀ ਕੋਏ।
ਦੂਜਾ ਨਾਹੀ ਕੋਏ, ਤੁਝ ਬਿਨ ਦੂਜਾ ਨਾਹੀ ਕੋਏ।
ਜੋ ਜਨ ਸੇਵੇ ਤਿਸ ਪੂਰਨ ਕਾਜ।
ਜੋ ਜਨ ਸੇਵੇ ਤਿਸ ਪੂਰਨ ਕਾਜ।
ਦਾਸ ਆਪਣੇ ਕੀ ਰਾਖੋ ਲਾਜ, ਦਾਸ ਆਪਣੇ ਕੀ ਰਾਖੋ ਲਾਜ।
ਦਾਸ ਆਪਣੇ ਕੀ ਰਾਖੋ ਲਾਜ, ਦਾਸ ਆਪਣੇ ਕੀ ਰਾਖੋ ਲਾਜ।
ਤੇਰੀ ਸ਼ਰਨ ਪੂਰਨ ਦਿਆਲਾ, ਤੇਰੀ
ਸ਼ਰਨ ਪੂਰਨ ਦਿਆਲਾ।
ਤੁਝ ਬਿਨ ਕਵਨ ਕਰੇ ਪ੍ਰਤਪਾਲਾ, ਤੁਝ ਬਿਨ ਕਵਨ ਕਰੇ ਪ੍ਰਤਪਾਲਾ।
ਤੁਝ ਬਿਨ ਕਵਨ ਕਰੇ ਪ੍ਰਤਪਾਲਾ, ਤੁਝ ਬਿਨ ਕਵਨ ਕਰੇ ਪ੍ਰਤਪਾਲਾ।